ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਉਹ ਨੰਗੀ ਕਰਤੂਤ, ਜਿਹੜੇ ਬਹੁਤ ਵੱਡੇ ਦਮਗਜੇ ਮਾਰਦੇ ਆ, ਆਪਣੇ ਆਪ ਨੂੰ ਵਿਸ਼ਵ ਗੁਰੂ ਬਣਨ ਦੇ ਸੁਪਨੇ ਦੇਖ ਰਹੇ ਆ। ਉਹਨਾਂ ਦੀ ਕਰਤੂਤ ਦੇਖੋ ਕੀ ਕੀ ਕੀਤੀ ਅੱਜ ਉਹਨਾਂ ਨੇ, ਤੇ ਪੂਰੀ ਦੁਨੀਆ ਦੇ ਵਿੱਚ ਥੂ ਥੂ ਹੋ ਰਹੀ ਆ, ਪੂਰੀ ਦੁਨੀਆ ਗਾਲਾਂ ਕੱਢ ਰਹੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਉਹ ਦੇਖ ਲਓ ਕਿ ਉਹ ਵੀਡੀਓ, ਫਿਰ ਆਪਾਂ ਗੱਲਬਾਤ ਕਰਦੇ ਆਂ ਇਹਦੇ ਤੇ।
Bueno, estamos en el hospital.
Nos ha pasado algo que no deseamos a nadie.
Nos han asaltado en la tienda, nos han golpeado, nos han puesto el cuchillo en el cuello que me iban a matar. Y a Fernanda la han violado. Siete, siete tíos. Hijos de puta.
ਇਹ ਇੱਕ ਸਪੇਨ ਤੋਂ ਆਇਆ ਹੋਇਆ ਜੋੜਾ ਸੀਗਾ, ਜਿਹੜਾ ਆ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਹੁੰਦੇ ਆ ਨਾ ਸਾਰੀ ਦੁਨੀਆ ਦੇ ਵਿੱਚ। ਇਹ ਵੱਖ-ਵੱਖ ਮੁਲਕਾਂ ਤੋਂ ਹੋ ਕੇ ਸਪੇਨ ਦੇ ਵਿੱਚ, ਸਪੇਨ ਤੋਂ ਤੁਰੇ ਤੇ ਵੱਖ-ਵੱਖ ਮੁਲਕਾਂ ਤੋਂ ਹੋ ਕੇ ਭਾਰਤ ਪਹੁੰਚੇ ਸੀ। ਜਦੋਂ ਹੀ ਇਹ ਝਾਰਖੰਡ ਪਹੁੰਚਦੇ ਆ ਤਾਂ ਆਹ ਜਿਹੜੀ ਬੀਬੀ ਬੋਲ ਰਹੀ ਆ, ਨਾਲ ਮਗਰ ਇਹਦੇ ਘਰ ਵਾਲਾ, ਸੱਤ ਬੰਦੇ ਇਹਨਾਂ ਨੂੰ ਚੱਕ ਲੈਂਦੇ ਆ, ਇਸ ਬੀਬੀ ਨਾਲ ਕੁੱਟਮਾਰ ਕਰਦੇ ਆ, ਇਹਦਾ ਬਲਾਤਕਾਰ ਕਰਦੇ ਆ ਤੇ ਜਿਹੜਾ ਇਹਦੇ ਘਰ ਵਾਲਾ, ਇਹਦੀ ਵੀ ਪੂਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ। ਉਸ ਤੋਂ ਬਾਅਦ ਵਿਚਾਰੇ ਇਹ ਉੱਥੋਂ ਕਿਸੇ ਤਰੀਕੇ ਨਾਲ ਖਹਿੜਾ ਛਡਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਨਿਕਲਦੇ ਆ ਤੇ ਨੇੜੇ ਦੇ ਕਿਸੇ ਥਾਣੇ 'ਚ ਜਾਂਦੇ ਆ। ਉਹ ਥਾਣੇ ਵਾਲੇ ਵੀ ਗੱਲ ਨਹੀਂ ਸੁਣਦੇ। ਉਸ ਤੋਂ ਬਾਅਦ ਵਿਚਾਰੇ ਇਹ ਆਪ ਹੀ ਉੱਥੋਂ ਨਿਕਲ ਕੇ ਹਸਪਤਾਲ ਜਾਂਦੇ ਆ ਤੇ ਆਪਣੀ ਵਿਥਿਆ ਜਿਹੜੀ ਆਪਣੀ ਕਹਾਣੀ ਇਹਨਾਂ ਨੇ ਆਪਣੀ ਜਿਹੜੀ ਬੋਲੀ ਆ ਸਪੈਨਿਸ਼, ਉਹ 'ਚ ਸੁਣਾਈ ਆ। ਪੂਰੀ ਦੁਨੀਆ ਦਾ ਮੀਡੀਆ, ਪੂਰੀ ਦੁਨੀਆ ਦਾ ਮੀਡੀਆ ਗੱਲ ਦਿਖਾ ਰਿਹਾ ਕਿ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਝਾਰਖੰਡ ਦੇ ਵਿੱਚ ਇੱਕ ਸਪੈਨਿਸ਼ ਔਰਤ ਦੇ ਨਾਲ, ਇੱਕ ਬੀਬੀ ਦੇ ਨਾਲ, ਉਹਦੇ ਘਰ ਵਾਲਾ ਨਾਲ ਹੁੰਦਾ, ਉਹਦੇ ਨਾਲ ਬਲਾਤਕਾਰ ਹੁੰਦਾ ਹੈ, ਸੱਤ ਜਣਿਆਂ ਵੱਲੋਂ ਉਹਦੀ ਕੁੱਟਮਾਰ ਹੁੰਦੀ ਆ। ਪਰ ਜਿਹੜੇ ਕਹਿੰਦੇ ਅਸੀਂ ਵਿਸ਼ਵ ਸ਼ਕਤੀ ਬਣਨ ਜਾ ਰਹੇ ਹਾਂ, ਬਹੁਤ ਵੱਡੀ ਜੀ ਡੈਮੋਕ੍ਰੇਸੀ ਆ ਜੀ, ਇਹ ਲੋਕਤੰਤਰ ਹੈ ਜੀ, ਰੋਜ਼ ਆ ਮੋਦੀ ਜਾ ਜਾ ਕੇ ਬਾਹਰ ਉੱਥੇ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਹੈ। ਉਹਨਾਂ ਦੇ ਗੋਦੀ ਮੀਡੀਏ ਨੇ, ਉਹਨਾਂ ਦੇ ਵਿਕਾਊ ਮੀਡੀਏ ਨੇ ਇੱਕ ਵੀ ਖਬਰ ਨਹੀਂ ਚਲਾਈ, ਮਾੜੀ ਮੋਟੀ ਵੀ ਖਬਰ ਨਹੀਂ ਚੱਲੀ। ਐਡੀ ਵੱਡੀ ਘਟਨਾ ਦਾ ਵਾਪਰ ਜਾਣਾ, ਸੱਤ ਬੰਦਿਆਂ ਦੁਆਰਾ ਇੱਕ ਬੀਬੀ ਦਾ ਬਲਾਤਕਾਰ ਕਰਨਾ, ਉਹਦੀ ਕੁੱਟਮਾਰ ਕਰਨੀ, ਕਿਸੇ ਥਾਣੇ ਦੇ ਵਿੱਚ ਉਹਨਾਂ ਦੀ ਸੁਣਵਾਈ ਨਾ ਹੋਣੀ, ਉਹਨਾਂ ਦੀ ਫਰਿਆਦ ਹੀ ਨਾ ਸੁਣੀ ਜਾਣੀ, ਮੁਕੱਦਮਾ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਭਰਾਵੋ। ਸੋ ਜਿਹੜੇ ਆਪਣੇ ਪੰਜਾਬੀਆਂ ਨੂੰ ਵੀ ਸਿੱਖਣ ਦੀ, ਹੁਣ ਮੈਂ ਇੱਥੋਂ ਸਿੱਖ ਲਓ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ। ਜਿਹੜੇ ਤੁਸੀਂ ਆ ਭਈਏ ਸਿਰ ਚੜ੍ਹਾਏ ਆ ਨਾ, ਆਪਦੇ ਘਰਾਂ 'ਚ ਲਿਆ ਲਿਆ ਰੱਖਦੇ ਆ ਤੇ ਆਪਣੇ ਬੰਦਿਆਂ ਨੂੰ ਕੰਮ ਨਹੀਂ ਦਿੰਦੇ ਤੇ ਭਈਆਂ ਨੂੰ ਤੁਸੀਂ ਤਰਜੀਹ ਦੇਣ ਲੱਗ ਗਏ। ਇਹ ਤੁਹਾਡੀਆਂ ਜਨਾਨੀਆਂ ਤੇ ਤੁਹਾਡੇ ਘਰਾਂ ਦੀਆਂ ਬੀਬੀਆਂ ਨੂੰ ਪੈਣਗੇ। ਪੈ ਵੀ ਰਹੇ ਨੇ, ਪੈ ਰਹੇ ਨੇ, ਪੈਣਗੇ ਕੀ, ਪੈ ਰਹੇ ਆ। ਇਹ ਇਹਨਾਂ ਦੀ ਇੰਨੀ ਗੰਦੀ ਮਾਨਸਿਕਤਾ ਹੈ। ਇਹ DNA ਦਾ ਫਰਕ ਹੁੰਦਾ ਹੈ, ਇਹ ਧਰਤੀ ਦੇ ਤੱਤ ਦਾ ਫਰਕ ਹੁੰਦਾ ਹੈ। ਪੰਜਾਬ ਦੇ ਅੰਦਰ ਕਦੇ ਕਿਸੇ ਨੇ ਐ ਨਹੀਂ ਕੀਤਾ ਹੋਣਾ। ਇਹ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੇ ਅੰਦਰ ਕਿਸੇ ਨੇ ਬਲਾਤਕਾਰ ਐਲੋਟ ਨਹੀਂ ਕੀਤਾ ਹੋਣਾ ਕਿਸੇ ਨੇ ਵੀ ਕਿਸੇ ਨੇ ਬਲਾਤਕਾਰ ਕਰਤਾ, ਕਿਸੇ ਪੰਜ ਸੱਤ ਬੰਦਿਆਂ ਨੇ ਕੋਈ ਕੁੜੀ ਚੱਕ ਕੇ ਬਲਾਤਕਾਰ ਕਰਤਾ ਹੋਊਗਾ। ਸਾਡੇ ਲੋਕਾਂ 'ਚ ਫੇਰ ਵੀ ਹਯਾ, ਦਇਆ, ਸਾਡੇ ਲੋਕਾਂ 'ਚ ਕੋਈ ਸਾਡੇ ਗੁਰੂਆਂ ਦੇ ਦੱਸੇ ਹੋਏ ਸਿਧਾਂਤ ਨੇ। ਸਾਡੇ ਲੋਕ ਸਿਧਾਂਤਾਂ ਨਾਲ ਜ਼ਿੰਦਗੀ ਜਿਉਂਦੇ ਆ। ਇਸ ਕਰਕੇ ਭਰਾਵੋ, ਆ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਦੁਬਾਰੇ ਵੀ ਦਿਖਾ ਦਿੰਦਾ, ਇਹ ਵਿਚਾਰੀ ਆਪਣਾ ਦੁੱਖ ਬਿਆਨ ਕਰ ਰਹੀ ਹੈ। ਆ ਦੇਖੋ।
Nos han asaltado en la tienda, nos han golpeado, nos han puesto un cuchillo en el cuello que me iban a matar. Celia Fernanda la viola. Siete, siete tíos. Hijos de puta.
Bueno, ya os contaremos más.
Os contaremos más.
Vamos a ver qué tal estamos con la policía.
Vamos a ver, hemos ido al hospital allí.
Aquí en India.
Hemos dormido en el hospital allí, nos han dejado dormir allí. Hemos metido la moto dentro del hospital y ahora nos han traído a 80, unos 60, 70 kilómetros a otra ciudad, al hospital para hacer las pruebas de ADN.
ਆ ਦੇਖ ਲਓ, ਇਹ ਸਾਰੀ ਗੱਲ ਜਿਹੜੀ ਵਿਚਾਰੀ ਬੀਬੀ ਦੱਸ ਰਹੀ ਆ, ਰੋ ਰੋ ਕੇ ਆਪਣੀ ਵਿਥਿਆ ਸੁਣਾ ਰਹੀ ਆ। ਕਿਸੇ ਬੰਦੇ ਨੇ ਸਪੈਨਿਸ਼ ਬੋਲੀ ਦਾ ਤਰਜਮਾ ਵੀ ਕੀਤਾ ਪੰਜਾਬੀ ਦੇ ਵਿੱਚ। ਉਹਨੇ ਸਾਰੀ ਗੱਲ ਲਿਖੀ ਵੀ ਆ, ਨਾਲ ਦੱਸੀ ਵੀ ਆ ਵੀ ਇਹ ਬੀਬੀ ਨਾਲ ਸੱਤ ਬੰਦਿਆਂ ਦੁਆਰਾ ਬਲਾਤਕਾਰ ਹੁੰਦਾ ਹੈ ਝਾਰਖੰਡ ਦੇ ਵਿੱਚ, ਇਹਨੂੰ ਚੱਕ ਕੇ ਲੈ ਜਾਂਦੇ ਆ ਦੋਨਾਂ ਮੀਆਂ ਬੀਬੀ। ਜਦੋਂ ਇਹ ਝਾਰਖੰਡ 'ਚ ਆਉਂਦੇ ਆ ਮੋਟਰਸਾਈਕਲ ਦੇ ਉੱਤੇ, ਇਹ ਪੂਰੀ ਦੁਨੀਆ ਦਾ ਟੂਰ ਲਾ ਰਹੇ ਸੀ, ਪੂਰੀ ਦੁਨੀਆ 'ਚ ਘੁੰਮ ਰਹੇ। ਜਦੋਂ ਭਾਰਤ ਆਉਂਦੇ ਆ, ਭਾਰਤ ਤੋਂ ਝਾਰਖੰਡ ਆਉਂਦੇ ਆ, ਉੱਥੇ ਇਸ ਬੀਬੀ ਨਾਲ ਸੱਤ ਬੰਦਿਆਂ ਦੁਆਰਾ ਚੱਕ ਕੇ ਬਲਾਤਕਾਰ ਕਰਕੇ ਇਹਦੀ ਕੁੱਟਮਾਰ ਕੀਤੀ ਜਾਂਦੀ ਹੈ, ਇਹਦੇ ਘਰ ਵਾਲੇ ਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ। ਇਹ ਵਿਚਾਰੇ ਆਪਣਾ ਦੁੱਖ ਦਰਦ ਲੈ ਕੇ ਥਾਣੇ ਜਾਂਦੇ ਆ, ਉੱਥੋਂ ਹਸਪਤਾਲ ਆਉਂਦੇ ਆ ਤੇ ਕੋਈ ਸੁਣਵਾਈ ਨਹੀਂ ਹੈ ਤੇ ਕੋਈ ਮੀਡੀਆ ਦੀ ਖਬਰ ਹੀ ਹੈ ਨਹੀਂ। ਮੇਰਾ ਮਕਸਦ ਤੁਹਾਡੇ ਨਾਲ ਗੱਲ ਕਰਨ ਦਾ ਇੰਨਾ ਹੀ ਹੈ ਕਿ ਆਪਣੇ ਆਪ ਨੂੰ ਬਹੁਤ ਵੱਡੀ ਤਾਕਤ, ਬਹੁਤ ਵੱਡਾ ਭੁਲੇਖਾ ਪਾਲੀ ਬੈਠੀ ਜਿਹੜੀ ਇਹ ਸਰਕਾਰ ਹੈ ਮੋਦੀ ਦੀ, ਜਾਂ ਇਹ ਭਾਰਤ ਦਾ ਲੋਕਤੰਤਰ ਹੈ ਕਿ ਅਸੀਂ ਬਹੁਤ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬੜਾ ਮਹਾਨ ਬਣਾ ਕੇ ਪੇਸ਼ ਕਰਦੇ ਆ। ਮਨੀਪੁਰ ਦੇ ਵਿੱਚ ਵੀ ਇਹੀ ਹੋਇਆ ਸੀਗਾ। ਮਨੀਪੁਰ ਦੇ ਵਿੱਚ ਵੀ ਇਹਨਾਂ ਨੇ ਕਿਵੇਂ ਦੋ ਬੀਬੀਆਂ ਨੂੰ ਨੰਗਿਆਂ ਕਰਕੇ ਘੁਮਾਇਆ ਸੀ, ਜੋ ਜ਼ੁਲਮ ਤੁਸੀਂ ਮਨੀਪੁਰ 'ਚ ਵੀ ਦੇਖਿਆ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਉਹਨਾਂ ਬੰਦਿਆਂ ਦੇ ਉੱਤੇ। ਇਹਨਾਂ ਦੇ ਵੀ ਕੋਈ ਕਾਰਵਾਈ ਨਹੀਂ ਹੋਣੀ ਭਰਾਵੋ। ਪਰ ਮੇਰਾ ਤੁਹਾਨੂੰ ਸੁਚੇਤ ਕਰਨ ਦਾ ਇੰਨੇ ਮਕਸਦ ਹੈ ਕਿ ਆ ਭਈਆਂ ਤੋਂ ਸੁਚੇਤ ਹੋ ਜਾਓ, ਨਾ ਇਹਨਾਂ ਦੇ ਤੁਸੀਂ ਹਮਾਇਤੀ ਬਣਿਆ ਕਰੋ, ਨਾ ਇੰਨੀ ਹਮਦਰਦੀ ਕਰਿਆ ਕਰੋ। ਇਹ ਬੰਦਾ ਮਾਰਨ ਲੱਗੇ, ਇਹ ਬਲਾਤਕਾਰ ਕਰਨ ਲੱਗੇ, ਚਾਹੇ ਉਹ 10 ਸਾਲ ਦੀ, 5 ਸਾਲ ਦੀ ਬੱਚੀ ਕਿਉਂ ਨਾ ਹੋਵੇ, ਮਿੰਟ ਲਾਉਂਦੇ ਆ ਬਾਈ। ਆਪਣੇ ਲੋਕਾਂ ਨਾਲ ਖੜੋ, ਪੰਜਾਬ ਨਾਲ ਖੜੋ, ਪੰਜਾਬ ਦੇ ਮਜ਼ਦੂਰਾਂ ਨਾਲ ਖੜੋ, ਆਪਣੇ ਮਜ਼ਦੂਰ ਭਰਾਵਾਂ ਦਾ ਸਾਥ ਦਿਆ ਕਰੋ, ਪਹਿਲ ਦਿਆ ਕਰੋ ਉਹਨਾਂ ਨੂੰ ਕੰਮ ਦੇ ਵਿੱਚ। ਅਸੀਂ ਆਪਣੇ ਲੋਕਾਂ ਨੂੰ ਛੱਡਤਾ, ਇਹਨਾਂ ਲੋਕਾਂ ਨੂੰ ਸਿਰ ਤੇ ਬਿਠਾ ਲਿਆ, ਇਹ ਲੋਕ ਸਾਡੀਆਂ ਇੱਜ਼ਤਾਂ ਨੂੰ ਪੈਣ ਲੱਗ ਗਏ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡੇ ਗੁਰੂਆਂ ਦਾ ਸਿਧਾਂਤ ਨੇ ਸਰਬੱਤ ਦੇ ਭਲੇ ਦਾ ਸਿਧਾਂਤ ਆ। ਮਨੁੱਖਤਾ ਦੀ ਭਲਾਈ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ। ਪਰ ਜੇ ਹੁਣ ਸਾਡੇ ਕੋਈ ਆ ਕੇ ਇੱਜ਼ਤਾਂ ਨੂੰ ਪਊਗਾ ਤਾਂ ਫਿਰ ਬਖਸ਼ਿਆ ਨਹੀਂ ਜਾਣਗੇ। ਫਿਰ ਵੀ ਚੁੱਪ ਕਰੇ ਰਹਿ, ਫਿਰ ਵੀ ਨਾ ਬੋਲ ਗਏ। ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ, ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ ਦੇਖਦੇ ਹਾਂ। ਲੋਕੋ ਸੁਚੇਤ ਹੋ ਜਾਓ, ਚੁਕੰਨੇ ਹੋ ਜਾਓ। ਇਹ ਤੁਹਾਡੇ ਨਾਲ ਜਿਹੜੇ ਝਾਰਖੰਡ ਵਿੱਚ ਵਾਪਰੇ ਨਾ ਕਾਂਡ, ਜਾਂ ਹੋਰ ਮਨੀਪੁਰ ਚ ਵਾਪਰੇ ਜਾਂ ਹੋਰ ਵਾਪਰ ਰਹੇ ਨੇ, ਇਹ ਪੰਜਾਬ 'ਚ ਵੀ ਵਰਤਾਉਣਗੇ ਇਹ ਭਾਣਾ। ਚੁਕੰਨੇ ਹੋ ਜਾਓ ਮੇਰਾ ਵੀਰ, ਆਪਣੇ ਲੋਕਾਂ ਨਾਲ ਖੜਿਆ ਕਰੋ, ਇਕੱਠੇ ਹੋ ਜਾਓ। ਦੇਖਦੇ ਹਾਂ ਹੁਣ ਇਹ ਖਬਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕੁ ਇਹਨੂੰ ਕੋਈ ਮੀਡੀਆ ਚੱਕਦਾ ਹੈ ਜਾਂ ਕੋਈ ਮੁਕੱਦਮਾ ਦਰਜ ਹੁੰਦਾ, ਕੀ ਕਹਿਣਾ, ਕੋਈ ਅੰਤਰਰਾਸ਼ਟਰੀ ਪੱਧਰ ਤੇ ਦਬਾਅ ਪੈ ਗਿਆ ਤਾਂ ਭਾਵੇਂ ਕੋਈ ਕਾਰਵਾਈ ਹੋ ਜੇ, ਤੇ ਨਹੀਂ ਕੋਈ ਕਾਰਵਾਈ ਨਹੀਂ ਹੋਣੀ। ਆ ਦੇਖ ਲਓ ਤੁਸੀਂ ਕਰਤੂਤ ਇਹਨਾਂ ਦੀ।